ਸਾਲ ਕੰਮ ਸਿੱਖ ਕੇ ਫਿਰ ਮੈਂ ਮਹੀਨਾ ਕਿਸੇ ਦੀ ਰੇਹੜੀ ਤੇ ਵੀ ਲਾਇਆ, ਆਪਣੇ ਪਿੰਡੋਂ ਮੁੰਡੇ ਨੇ ਉਹਨਾਂ ਦਾ ਕਰਿਆ ਹੋਇਆ ਭਵਾਨੀਗੜ੍ਹ ਆ, ਤੇ ਇਦਾਂ ਦੀ ਕੰਮ ਆਈ ਤੇ ਉਹਨਾਂ ਕੋਲ ਮਹੀਨਾ ਲਾਇਆ ਜੀ। ਮੈਂ ਆਪਣਾ ਉਹ ਸਿੱਖਿਆ ਤਾਂ ਹੈਗਾ ਸੀ ਵੈਸੇ, ਮੈਂ ਫਿਰ ਦੇਖਿਆ ਵੀ ਆਪਾਂ ਕਿਵੇਂ ਚਲਾ ਸਕਦੇ ਹਾਂ ਕੰਮ ਕਾਰ ਜੀ, ਆਪਦਾ ਕੰਮ ਚਲਾਉਣ ਲਈ। ਕੰਮ ਪਹਿਲੇ ਦਿਨ ਹੀ ਵਧੀਆ ਜੀ, ਪਹਿਲੇ ਦਿਨ ਤੇ ਆਪਾਂ ਨੂੰ ਸਫਲਤਾ ਮਿਲ ਗਈ ਸੀ ਉਰੇ, ਤੇ ਪਹਿਲੇ ਦਿਨ ਹੀ ਪਤਾ ਲੱਗ ਗਿਆ ਸੀ ਵੀ ਆਪਣਾ ਰਸਤਾ ਕਿਹੜਾ ਜੀ। ਸ਼ਾਇਦ ਮੈਨੂੰ ਐਂ ਲੱਗਦਾ ਵੀ 26 ਸਾਲਾਂ ਬਾਅਦ ਹੀ ਮਨ ਖੁਸ਼ ਹੋਇਆ ਅੰਦਰੋਂ ਜੀ, ਨਹੀਂ ਆਪਣਾ ਅੱਜ ਤੱਕ ਸੈੱਟ ਨਹੀਂ ਆਇਆ ਕੰਮ ਕਿੱਧਰੇ ਜੀ। ਹੈ ਕੀ ਵਾਧੇ ਤੇ ਘਾਟੇ ਕੀ, ਨੀ ਸਭ ਕੁਝ ਹੀ ਜਰ ਗਿਆ। ਹੈ ਦੇਖ ਡੁੱਬਦੇ ਡੁੱਬਦੇ ਜੇ ਸਮੁੰਦਰਾਂ ਨੂੰ ਤਰ ਗਿਆ। ਨਾ ਤੂੰ ਪੈਰਾਂ 'ਚ ਰੋਲ ਦਵੀਂ, ਨੀ ਨਾ ਤੂੰ ਪੈਰਾਂ 'ਚ ਰੋਲ ਦਵੀਂ, ਸਿਰ ਤੇ ਜੋ ਤਾਜ ਕੁੜੇ ਸਾਡੇ ਮਿਡਲ ਕਲਾਸਾਂ ਦੇ। ਹਾਏ ਦਿਲ ਫਸਟ ਕਲਾਸ ਕੁੜੇ, ਨੀ ਸਾਡੇ ਮਿਡਲ ਕਲਾਸਾਂ ਦੇ। ਹਾਏ ਦਿਲ ਫਸਟ ਕਲਾਸ ਕੁੜੇ। ਅਸਲ ਆਪਾਂ ਨੂੰ ਇਹ ਪੰਜਾਬ ਨੂੰ ਸੰਗੇ ਲੈ ਕੇ ਡੁੱਬਦੀ ਹੈ ਜੀ, ਜਿਹੜੀ ਸ਼ਰਮ ਕਰਦੇ ਆ ਇਹੀ ਲੈ ਕੇ ਡੁੱਬ ਰਹੀ ਹੈ ਜੀ। ਜੇ ਪੰਜਾਬੀ ਮੁੰਡੇ ਸ਼ਰਮ ਦਾ ਪਰਦਾ ਲਾਹ ਕੇ ਕੰਮ ਕਰਨ ਜੀ, ਤਾਂ ਮੈਨੂੰ ਲੱਗਦਾ ਪੰਜਾਬ 'ਚ ਬਹੁਤ ਕੁਛ ਪਾਉਣ ਨੂੰ ਹੈ ਜੀ, ਬਾਹਰੇ ਜਾਣ ਦੀ ਲੋੜ ਨਹੀਂ ਹੈਗੀ।
ਅੱਜ ਦੀ ਨੌਜਵਾਨੀ ਜਿੱਥੇ ਕਿ ਬਾਹਰਲੇ ਦੇਸ਼ਾਂ ਵੱਲ ਵੱਧ ਰੁਖ ਕਰ ਰਹੀ ਹੈ, ਉੱਥੇ ਕੁਝ ਨੌਜਵਾਨ ਅਜਿਹੇ ਵੀ ਹਨ ਜੋ ਕਿ ਆਪਣੇ ਪੰਜਾਬ ਦੇ ਵਿੱਚ ਰਹਿ ਕੇ, ਆਪਣੇ ਸ਼ਹਿਰ ਦੇ ਵਿੱਚ ਰਹਿ ਕੇ, ਪੜ੍ਹਾਈ ਲਿਖਾਈ ਕਰਨ ਤੋਂ ਬਾਅਦ ਆਪਣਾ ਕੰਮਕਾਰ ਕਰਕੇ, ਆਪਣਾ ਕੋਈ ਛੋਟਾ ਮੋਟਾ ਬਿਜ਼ਨਸ ਕਰਕੇ ਇੱਥੇ ਹੀ ਖੁਸ਼ ਹਨ ਅਤੇ ਵਧੀਆ ਇਨਕਮ ਵੀ ਕਮਾ ਰਹੇ ਹਨ। ਅਤੇ ਬਾਕੀ ਜੋ ਨੌਜਵਾਨ ਹਨ ਜੋ ਕਿ ਪੜ੍ਹ ਲਿਖ ਤਾਂ ਜਾਂਦੇ ਹਨ, ਲੇਕਿਨ ਉਹਨਾਂ ਕੋਲੇ ਬਾਹਰ ਜਾਣ ਵਾਸਤੇ ਪੈਸਾ ਨਹੀਂ ਹੁੰਦਾ, ਉਹਨਾਂ ਦੇ ਮਾਂ-ਬਾਪ ਘਰੋਂ ਗਰੀਬ ਹੁੰਦੇ ਹਨ, ਜਿਸ ਕਾਰਨ ਉਹ ਨਸ਼ਿਆਂ ਵਿੱਚ ਪੈ ਜਾਂਦੇ ਹਨ। ਲੇਕਿਨ ਇਸ ਨੌਜਵਾਨ ਨੇ ਬੀਏ ਕੀਤੀ, ਮਾਂ-ਬਾਪ ਬਾਹਰ ਭੇਜਣ ਦੇ ਵਿੱਚ ਅਸਮਰਥ ਸਨ। ਬਾਈ ਨੇ ਕਈ ਥਾਵਾਂ ਤੇ ਕੰਮ ਕੀਤਾ ਅਤੇ ਫਿਰ ਇਸ ਨੇ ਇੱਕ ਸਾਲ ਪੀਜ਼ਾ ਦਾ ਕੰਮ ਸਿੱਖਿਆ ਅਤੇ ਉਹ ਪੀਜ਼ੇ ਦੇ ਕੰਮ ਨੂੰ ਸਿੱਖਣ ਤੋਂ ਬਾਅਦ ਇਹਨਾਂ ਨੇ ਆਪਣਾ ਅੱਜ ਛੋਟਾ ਜਿਹਾ ਇੱਕ ਬਿਜ਼ਨਸ ਸਟਾਰਟ ਕੀਤਾ ਹੈ। ਚਲਦੀ ਫਿਰਦੀ ਇਹਨਾਂ ਦੀ ਇਹ ਦੁਕਾਨ ਹੈ, ਤੁਸੀਂ ਦੇਖ ਸਕਦੇ ਹੋ, ਖਾਨ ਪੀਜ਼ਾ। ਖਾਨ ਪੀਜ਼ਾ ਦੇ ਨਾਮ ਤੇ ਇਹਨਾਂ ਦਾ ਇਹ ਬਿਜ਼ਨਸ ਇਹਨਾਂ ਨੇ ਸ਼ੁਰੂ ਕੀਤਾ ਹੋਇਆ ਹੈ।
ਘਰੋਂ ਗਰੀਬ ਸੀ ਲੇਕਿਨ ਹਿੰਮਤ ਨਹੀਂ ਹਾਰੀ। ਅੱਜ ਦੀ ਨੌਜਵਾਨੀ ਜਿੱਥੇ ਕਿ ਹਿੰਮਤ ਹਾਰ ਜਾਂਦੀ ਹੈ, ਨਸ਼ਿਆਂ ਵੱਲ ਚਲੀ ਜਾਂਦੀ ਹੈ, ਕਿਉਂਕਿ ਪੜ੍ਹ ਲਿਖ ਜ਼ਿਆਦਾ ਜਾਂਦੇ ਹਨ, ਸ਼ਰਮ ਮੰਨਦੇ ਹਨ ਕੰਮਕਾਰ ਕਰਨ ਵਿੱਚ ਆਪਦਾ, ਤਾਂ ਲੇਕਿਨ ਬਾਈ ਨੇ ਹਿੰਮਤ ਨਹੀਂ ਹਾਰੀ, ਆਪਣਾ ਕੰਮਕਾਰ ਸ਼ੁਰੂ ਕੀਤਾ। ਬਾਈ ਦੇ ਨਾਲ ਗੱਲਬਾਤ ਕਰਾਂਗੇ ਇਹ ਸਾਰੀ ਕਿ ਕਿੱਥੋਂ ਇਹਨਾਂ ਨੂੰ ਇਹ ਸਾਰੀ ਸਿੱਖਿਆ ਮਿਲੀ ਤੇ ਕਿੱਥੋਂ ਆਈਡੀਆ ਆਇਆ ਕਿ ਯਾਰ ਇਹੀ ਕੰਮ ਕਰਨਾ ਹੈ। ਕੀ ਨਾਮ ਵੀਰ ਜੀ ਆਪਣਾ?
ਸੀਗਾ ਵੀਰੇ। ਵੀਰੇ, ਮੇਰਾ ਨਾਮ ਜਾਨ ਖਾਨ ਆ।
ਖਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਆਪਣੀ ਪੜ੍ਹਾਈ ਦੱਸੋ।
ਪੜ੍ਹਾਈ ਮੈਂ ਗ੍ਰੈਜੂਏਸ਼ਨ ਕਰੀ ਹੈ, ਬੀਏ ਕਰੀ ਹੋਈ ਹੈ ਜੀ।
ਬੀਏ ਕਰੀ ਹੈ।
ਹਾਂਜੀ।
ਤੇ ਇਹ ਕੰਮ ਦਾ ਸ਼ੌਂਕ ਕਿੱਥੋਂ ਪਿਆ ਕਿ ਆਪਾਂ ਨੇ ਇਹੀ ਕੰਮ ਕਰਨਾ ਹੈ?
ਕੰਮ ਦਾ ਦੇਖੋ, ਪਹਿਲਾਂ ਤਾਂ ਤਕਦੀਰ 'ਚ ਲਿਖਿਆ ਹੋਇਆ ਸੀ ਇਹ ਕਰਨਾ ਹੀ ਚਾਹੀਦਾ। ਤੇ ਪਹਿਲਾਂ ਮੈਂ ਸਾਲ ਮਹੀਨੇ ਪਹਿਲਾਂ ਸਿੱਖਿਆ ਜੀ ਬੋਸਟਨ ਵਾਈਡ 'ਚੋਂ ਆਪਣੇ।
ਅੱਛਾ।
ਹਾਂਜੀ, ਉਹ ਤੋਂ ਬਾਅਦ ਸਿੱਖਣ ਤੋਂ ਬਾਅਦ ਜੀ ਫਿਰ ਰਾਏ ਤਾਂ ਵੈਸੇ ਆਪਾਂ ਉੱਥੇ ਬਣਾ ਲਈ ਤੀ ਵੀ ਆਪਾਂ ਆਪਦਾ ਕੰਮ ਕਰਾਂਗੇ, ਚਾਹੇ ਛੋਟਾ ਕਰੀਏ ਚਾਹੇ ਵੱਡਾ ਕਰੀਏ ਜੀ, ਫਿਰ ਕਰਾਂਗੇ ਆਪਦਾ ਹੀ ਜੀ। ਹਾਂ ਜੀ, ਤੇ ਉਰੇ ਹੁਣ ਵਧੀਆ ਜੀ ਲੱਗਿਆ ਪਿਆ ਜੀ, ਆਪਦਾ ਕੰਮ ਕਰਕੇ ਦਿਲ ਵੀ ਖੁਸ਼ ਆ, ਘਰ ਦੇ ਵੀ ਖੁਸ਼ ਆ, ਮਤਲਬ ਸਾਰੇ ਪਾਸੋਂ ਲੋਟ ਆ ਕੰਮ ਜੀ।
ਕਦੋਂ ਤੋਂ ਇਹ ਕੰਮ ਕਰ ਰਹੇ ਹੋ ਤੇ ਤੁਹਾਨੂੰ ਕਿੰਨਾ ਚਿਰ ਵੀਰੇ ਲੱਗਿਆ ਇਸ ਕੰਮ ਨੂੰ ਸਿੱਖਣ ਦੇ ਵਿੱਚ? ਕਿਉਂਕਿ ਕਈ ਕਈ ਸਾਲ ਲੱਗ ਜਾਂਦੇ ਨੇ ਕੰਮ ਸਿੱਖਣ ਵਿੱਚ, ਫਿਰ ਕਿਤੇ ਆ ਕੇ ਕਾਮਯਾਬ, ਫਿਰ ਆਪਣਾ ਕੰਮ ਕਰਦਾ ਬੰਦਾ, ਫਿਰ ਕਿਤੇ ਆ ਕੇ ਉਸਨੂੰ ਜੋ ਹੈ ਕਾਮਯਾਬੀ ਮਿਲਦੀ ਹੈ। ਕੀ ਕਹਿਣਾ ਚਾਹੋਗੇ?
ਮੈਨੂੰ ਕੰਮ ਸਾਲ ਸਿੱਖਿਆ ਜੀ ਮੈਂ, ਇਹ ਸਾਲ ਕੰਮ ਸਿੱਖ ਕੇ ਫਿਰ ਮੈਂ ਮਹੀਨਾ ਕਿਸੇ ਦੀ ਰੇਹੜੀ 'ਤੇ ਵੀ ਲਾਇਆ, ਆਪਣੇ ਪਿੰਡੋਂ ਮੁੰਡੇ ਨੇ ਉਹਨਾਂ ਦਾ ਕਰਿਆ ਹੋਇਆ ਭਵਾਨੀਗੜ੍ਹ ਆ, ਤੇ ਇੱਦਾਂ ਦੀ ਕੰਮ ਆ ਜੀ। ਤੇ ਉਹਨਾਂ ਕੋਲ ਮਹੀਨਾ ਲਾਇਆ ਜੀ ਮੈਂ ਆਪਣਾ, ਉਹ ਸਿੱਖਿਆ ਤਾਂ ਹੈਗਾ ਸੀ ਵੈਸੇ, ਮੈਂ ਫਿਰ ਦੇਖਿਆ ਵੀ ਆਪਾਂ ਕਿਵੇਂ ਚਲਾ ਸਕਦੇ ਹਾਂ ਕੰਮ ਕਾਰ ਜੀ, ਆਪਦਾ ਕੰਮ ਚਲਾਉਣ ਲਈ। ਹਾਂਜੀ, ਤੇ ਫਿਰ ਆਪਦਾ ਕੰਮ ਸਟਾਰਟ ਕਰਿਆ ਜੀ, ਆਪਦੀ ਰੇਹੜੀ ਤਿਆਰ ਕਰਾਈ ਆ, ਆਪਦੇ ਲਵੇ ਕੋਲੇ ਬਹਿ ਕੇ ਰੇਹੜੀ ਤਿਆਰ ਕਰਾਈ ਆ ਜੀ। ਤੇ ਆ ਹੁਣ ਤੁਹਾਡੇ ਮੂਹਰੇ ਆ ਜੀ, ਸਾਰਾ ਕੰਮਕਾਰ ਵਧੀਆ ਸੈੱਟ ਆ ਜੀ।
ਮਹੀਨਾ ਕੁ ਹੋ ਗਿਆ ਤੁਹਾਡੇ ਦੱਸਣ ਦੇ ਮੁਤਾਬਕ, ਮਹੀਨੇ ਤੋਂ ਕਿਸ ਤਰ੍ਹਾਂ ਦਾ ਕੰਮਕਾਰ ਚੱਲ ਰਿਹਾ ਹੈ? ਕਿਉਂਕਿ ਆਪਾਂ ਦੇਖਦੇ ਹਾਂ ਕਿ ਕਿਸੇ ਵੀ ਕੰਮਕਾਰ ਨੂੰ ਚੱਲਣ ਦੇ ਵਿੱਚ ਥੋੜ੍ਹਾ ਸਮਾਂ ਲੱਗਦਾ ਹੈ, ਕੁਝ ਲੋਕ ਨਿਰਾਸ਼ ਹੋ ਜਾਂਦੇ ਨੇ। ਆਪਣਾ ਕੰਮ ਕਿਵੇਂ ਚੱਲ ਰਿਹਾ?
ਕੰਮ ਪਹਿਲੇ ਦਿਨ ਹੀ ਵਧੀਆ ਜੀ, ਪਹਿਲੇ ਦਿਨ ਤੇ ਆਪਾਂ ਨੂੰ ਸਫਲਤਾ ਮਿਲ ਗਈ ਤੀ ਉਰੇ, ਤੇ ਪਹਿਲੇ ਦਿਨ ਹੀ ਪਤਾ ਲੱਗ ਗਿਆ ਸੀ ਵੀ ਆਪਣਾ ਰਸਤਾ ਕਿਹੜਾ ਜੀ। ਸ਼ਾਇਦ ਮੈਨੂੰ ਐਂ ਲੱਗਦਾ ਵੀ 26 ਸਾਲਾਂ ਬਾਅਦ ਹੀ ਮਨ ਖੁਸ਼ ਹੋਇਆ ਅੰਦਰੋਂ ਜੀ, ਨਹੀਂ ਆਪਣਾ ਅੱਜ ਤੱਕ ਸੈੱਟ ਨਹੀਂ ਆਇਆ ਕੰਮ ਕਿੱਧਰੇ ਜੀ। ਤੇ ਉਰੇ ਲੋਟ ਆ ਜੀ ਕੰਮ ਆਪਦਾ, ਹੁਣ ਓਕੇ ਰਿਪੋਰਟ ਜੀ।
ਰੇਹੜੀ ਤੇ ਬਾਈ ਜੀ ਕੰਮ ਕਰ ਰਹੇ ਨੇ, ਆਪਣਾ ਛੋਟਾ ਮੋਟਾ ਇਹਨਾਂ ਦਾ ਬਿਜ਼ਨਸ ਹੈ, ਦੁਕਾਨ ਤੇ ਇਹਨਾਂ ਦੀ ਵਧੀਆ ਗਾਹਕ ਆਉਂਦੇ ਹਨ। ਇਸ ਤਰ੍ਹਾਂ ਦੱਸੋ ਆਪਣਾ ਸਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਹਨ ਕਿ ਅਜਿਹੀ ਕੀ ਕੁਆਲਿਟੀ ਹੈ ਤੁਹਾਡੇ ਕੋਲੇ, ਕਿਉਂਕਿ ਵੱਡੇ ਵੱਡੇ ਰੈਸਟੋਰੈਂਟ ਨੇ, ਵੱਡੇ ਵੱਡੇ ਹੱਟ ਨੇ, ਵੱਡੇ ਵੱਡੇ ਦੁਕਾਨਾਂ ਨੇ, ਲੋਕ ਤੁਹਾਡੇ ਕੋਲ ਹੀ ਕਿਉਂ ਆਉਣਗੇ?
ਦੇਖੋ ਜੀ, ਹੁਣ ਵੱਡੇ ਵੱਡੇ ਰੈਸਟੋਰੈਂਟ ਤੇ ਮੈਂ ਉੱਥੇ ਹੀ ਸਿੱਖ ਕੇ ਆਇਆ ਜੀ, ਵੱਡੇ ਵੱਡੇ ਰੈਸਟੋਰੈਂਟਾਂ 'ਚ ਸਿੱਖ ਕੇ ਆਇਆ ਜੀ। ਹਾਂਜੀ, ਆਪਾਂ ਉੱਥੇ ਹੀ ਸਿੱਖੇ ਆ ਜੀ, ਤੇ ਆਪਾਂ ਬਸ ਛੋਟਾ ਕਰ ਲਿਆ ਕੰਮ ਜੀ। ਜੇ ਆਪਾਂ ਨਹੀਂ ਵੱਡਾ ਨਹੀਂ ਕਰ ਸਕਦੇ, ਬਾਅਦ ਰੁਪਈਏ ਨਹੀਂ ਲਾ ਸਕਦੇ, ਪਰ ਆਪਾਂ ਛੋਟਾ ਤਾਂ ਕਰ ਸਕਦੇ ਹਾਂ ਨਾ ਜੀ। ਤੇ ਆਪਣੇ ਦਿਲ 'ਚ ਚਾਅ ਇਹੀ ਤੀ ਵੀ ਆਪਾਂ ਆਪਦਾ ਕਰਨਾ, ਚਾਹੇ ਛੋਟਾ ਕਰ ਲਈਏ ਜੀ, ਤੇ ਆਪਦਾ ਹੁਣ ਕਰਿਆ ਜੀ, ਬਹੁਤ ਵਧੀਆ ਮਨ ਖੁਸ਼ ਆ ਜੀ।
ਰੇਟਾਂ ਦਾ ਕੋਈ ਫਰਕ ਆ ਕੋਈ ਉਹਨਾਂ ਨਾਲੋਂ?
ਹਾਂਜੀ, ਰੇਟਾਂ ਦਾ ਫਰਕ ਆ। ਦੇਖੋ ਜੀ, ਵੱਡੇ ਹੁਣ ਰੈਸਟੋਰੈਂਟ ਨੇ, ਉਹਨਾਂ ਨੇ ਬਹੁਤ ਖਰਚੇ ਕੱਢਣੇ, ਉਹਨਾਂ ਦਾ ਖਰਚਾ ਬਹੁਤ ਜ਼ਿਆਦਾ ਹੁੰਦਾ ਜੀ। ਹੁਣ ਜਿੱਥੇ ਆਪਾਂ ਕੰਮ ਕਰਕੇ ਆਏ ਬੋਸਟਨ ਬੈਟ 'ਚ, ਉਹਨਾਂ ਦਾ ਬਹੁਤ ਆਪਦਾ ਜੀ ਬਹੁਤ ਖਰਚਾ ਜੀ ਉਹਨਾਂ ਦਾ, ਤੇ ਉਹਨਾਂ ਨੇ ਉਹ ਵੀ ਖਰਚੇ ਕੱਢਣੇ ਆ ਜੀ। ਤੇ ਆਪਾਂ ਨੂੰ ਇੱਥੇ ਹੁਣ ਮੈਨੂੰ ਕੋਈ ਖਰਚਾ ਨਹੀਂ ਹੈਗਾ ਜੀ।
ਤੇ ਆਪਣਾ ਜਿਹੜੀ ਕੁਆਲਿਟੀ ਸਾਰੀ ਉਹੀ ਹੈ ਜੀ।
ਕਦੇ ਐ ਨਹੀਂ ਮਨ ਚ ਆਇਆ ਯਾਰ ਕਿ ਬਾਹਰ ਜਾਣਾ ਹੈਗਾ, ਬੀਏ ਕਰਕੇ? ਲੋਕ ਤਾਂ ਪਲੱਸ 2 ਕਰਕੇ, ਆਈਲੈਟਸ ਕਰਕੇ ਬਾਹਰ ਲੰਘ ਜਾਂਦੇ ਨੇ।
ਆਇਆ ਜੀ ਮਨ 'ਚ ਬਹੁਤ ਵਾਰੀ, ਇਹਦਾ ਬਹੁਤ ਟਾਈਮ ਦਾ ਮਨ 'ਚ ਤੀ ਬਾਰੇ ਤਾਂ ਜੀ। ਆਪਾਂ 5-6 ਸਾਲ ਘੱਟੋ ਘੱਟ ਮੈਂ ਜੀ ਇਹੀ ਕੰਮ ਪਿੱਛੇ ਭੱਜਿਆ ਦੌੜਿਆ ਜੀ, ਤਾਂ ਹੀ ਅੱਜ ਤੱਕ ਸ਼ਾਇਦ ਮੈਂ ਅਸਫਲ ਰਿਹਾ ਇਹ ਕੰਮ 'ਚ ਜੀ। ਵੀ ਨਹੀਂ ਬਾਹਰੇ ਨੂੰ ਜਾਂ ਰੱਬ ਨੇ ਜਾਂ ਸਾਥ ਨਹੀਂ ਦਿੱਤਾ ਕਿਤੇ, ਤਕਦੀਰ ਨੇ ਸਾਥ ਨਹੀਂ ਦਿੱਤਾ ਜੀ ਆਪਣਾ ਬਾਹਰ ਦਾ। ਤੇ ਫਿਰ ਆਪਦਾ ਉਰੇ ਆ ਕੇ ਆਹ ਕੰਮ ਕਰਿਆ ਜੀ, ਸਿੱਖਿਆ, ਫਿਰ ਆਪਦਾ ਖੋਲ੍ਹਿਆ ਜੀ ਛੋਟਾ ਬਹੁਤਾ। ਤੇ ਹੁਣ ਇਹ ਤੋਂ ਬਾਅਦ ਮੇਰਾ ਭਾਈ ਖੁਦ ਆਪ ਬਾਹਰ ਆ ਜੀ, ਤੇ ਉਹਨੂੰ ਮੈਂ ਬੁਲਾ ਰਿਹਾ, ਮੇਰੇ ਘਰ ਦੇ ਬਹੁਤ ਛੇਤੀ ਬੁਲਾ ਰਹੇ ਨੇ ਉਹਨਾਂ ਨੂੰ ਵੀ ਤੁਸੀਂ ਆਓ, ਇਹਦਾ ਸਾਥ ਦਿਓ, ਤੇ ਅਸੀਂ ਦੋਨੇ ਮੇਰਾ ਬਰਾਦਰ ਇੱਥੇ ਕਰਾਂਗੇ ਜੀ। ਤੇ ਉਹਨੂੰ ਵੀ ਮੈਂ ਇੱਧਰ ਬੁਲਾ ਰਿਹਾ ਵੀ ਤੂੰ ਇੱਥੇ ਆ ਜਾ। ਉਹ ਬਹੁਤ ਟਾਈਮ ਹੋ ਗਿਆ, ਮਤਲਬ ਕਦੇ ਆ ਜਾਂਦਾ ਕਦੇ ਵਗ ਜਾਂਦਾ, ਟਰਾਲਾ ਚਲਾਉਂਦਾ ਜੀ ਉਹ ਬਹਿਰੀਨ 'ਚ ਆ। ਅਸੀਂ ਤਿੰਨ ਭਾਈ।
ਅੱਜ ਦੀ ਨੌਜਵਾਨੀ ਇਸ ਕੰਮ ਨੂੰ ਪੜਨ ਤੋਂ ਬਾਅਦ ਅਗਲਾ ਮੈਂ ਯਾਰ ਬੀਏ ਕਰ ਗਿਆ, ਪਲੱਸ 2 ਕਰ ਗਿਆ, 10ਵੀਂ ਕਰ ਗਿਆ, ਮੈਂ ਇਹ ਕੰਮ ਨਹੀਂ ਕਰਨਾ, ਆਪਣਾ ਕੰਮ ਨਹੀਂ। ਵੀ ਭਈਏ ਸਾਲੇ ਕਾਮਯਾਬ ਹੋ ਗਏ ਇੱਥੇ ਆ ਕੇ ਤੇ ਰੇਹੜੀਆਂ ਲੈ ਲੈ ਕੇ ਕੰਮਕਾਰ ਕਰਕੇ ਆਪਣੇ ਦੇਸ਼ ਦੇ ਵਿੱਚ, ਆਪਣੇ ਜਿੱਥੇ ਉਹਨਾਂ ਸਟੇਟ ਹੈ ਉੱਥੇ ਵਧੀਆ ਉਹ ਪੈਸਾ ਭੇਜਦੇ ਨੇ, ਵਧੀਆ ਘਰ-ਬਾਰ ਬਣਾ ਲੈਂਦੇ। ਹੁਣ ਤਾਂ ਭਈਏ ਇੱਥੇ ਹੀ ਆਪਣੇ ਕਾਮਯਾਬ ਨੇ। ਤਾਂ ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਸੰਗ ਮੰਨਦੇ ਨੇ ਆਪਣੇ ਕੰਮ 'ਚ?
ਅਸਲ ਆਪਾਂ ਨੂੰ ਇਹ ਪੰਜਾਬ ਨੂੰ ਸੰਗ ਲੈ ਕੇ ਡੁੱਬ ਗਈ ਹੈ ਜੀ, ਜਿਹੜੀ ਸ਼ਰਮ ਕਰਦੇ ਆ ਇਹੀ ਲੈ ਕੇ ਡੁੱਬ ਰਹੀ ਹੈ ਜੀ। ਜੇ ਪੰਜਾਬੀ ਮੁੰਡੇ ਸ਼ਰਮ ਦਾ ਪਰਦਾ ਲਾਹ ਕੇ ਕੰਮ ਕਰਨ ਨਾ ਜੀ, ਤਾਂ ਮੈਨੂੰ ਲੱਗਦਾ ਪੰਜਾਬ 'ਚ ਵੀ ਬਹੁਤ ਕੁਛ ਪਾਉਣ ਨੂੰ ਹੈ ਜੀ, ਬਾਹਰੇ ਜਾਣ ਦੀ ਲੋੜ ਨਹੀਂ ਹੈਗੀ। ਤੇ ਵੈਸੇ ਬਾਹਰ ਨੂੰ ਵੀ ਆਪਾਂ ਮਾੜਾ ਨਹੀਂ ਕਹਿ ਸਕਦੇ, ਬਾਹਰਲੇ ਦੇਸ਼ਾਂ ਨੂੰ ਵੀ, ਉਹਨਾਂ ਨੇ ਵੀ ਬਹੁਤ ਲੋਕਾਂ ਦੇ ਘਰ ਸੈੱਟ ਕੀਤੇ ਆ ਜੀ, ਕਿਉਂਕਿ ਸਾਨੂੰ ਖੁਦ ਨੂੰ ਪਤਾ ਜੀ, ਸਾਡਾ ਮੇਰਾ ਖੁਦ ਭਾਈ ਗਿਆ ਹੋਇਆ ਜੀ। ਪਰ ਇੱਕ ਨਾਤਾ ਟੁੱਟ ਜਾਂਦਾ ਜੀ, ਇੱਕ ਨਾਤਾ ਟੁੱਟ ਜਾਂਦਾ ਜੀ, ਉਹ ਸਦੀਆਂ ਲਈ ਟੁੱਟ ਜਾਂਦਾ।
ਹਾਂ,
ਉਹ ਬੰਦਾ ਇੱਧਰ ਦਾ ਆਉਂਦਾ ਫਿਰ ਬੰਦੇ ਦਾ ਮਨ ਹੀ ਨਹੀਂ ਕਰਦਾ।
ਹੁਣ ਕਿਤੇ ਤੁਸੀਂ ਆਪਣੇ ਮਾਪੇ ਦੇ ਨਾਲ ਬੈਠੇ ਹੋ, ਕੋਈ ਦੁੱਖ ਸੁੱਖ ਹੈ ਨਾ ਵੀ ਸਾਂਝਾ ਕਰ ਸਕਦਾ।
ਮੈਂ ਨਾਲ ਆ ਜੀ, ਦੁੱਖ ਸੁੱਖ ਆ ਜੀ, ਮੇਰੇ ਮਾਂ ਪਿਓ ਉਰੇ ਨੇ, ਖੁਸ਼ ਨੇ, ਦੋਨੇ ਖੁਸ਼ ਨੇ। ਮੈਂ ਰੋਜ਼ ਆਥਣ ਸਵੇਰੇ ਜਾਂਦਾ, ਉਹਨਾਂ ਨਾਲ ਰਹਿਣਾ ਜੀ। ਮਤਲਬ ਇੱਕ ਨਾਤਾ ਟੁੱਟ ਜਾਂਦਾ ਜੀ, ਫਿਰ ਕਹੀਏ ਤਾਂ ਪੰਜਾਬ ਨਾਲੋਂ ਵੀ ਨਾਤਾ ਟੁੱਟ ਜਾਂਦਾ ਤੇ ਆਪਣੇ ਮਾਪਿਆਂ ਨਾਲੋਂ ਵੀ, ਆਪਣੇ ਪਿੰਡ ਨਾਲੋਂ ਵੀ। ਉਹ ਨਹੀਂ ਕਦੇ ਮਿਲਦਾ, ਸਕੂਨ ਨਹੀਂ ਮਿਲਦਾ ਜੀ।
ਇਸ
ਬਾਹਰੇ ਬੰਦਾ ਸਫਲ ਜ਼ਰੂਰ ਹੁੰਦਾ, ਪੈਸਾ ਜ਼ਰੂਰ ਕਮਾ ਲੈਂਦਾ ਤੇ ਲਾਈਫ ਵਧੀਆ ਕੱਢ ਲੈਂਦਾ ਆਪਦੀ, ਪਰ ਅੰਦਰੋਂ ਸਕੂਨ ਸ਼ਾਇਦ ਮੈਨੂੰ ਲੱਗਦਾ ਜਿੰਨੇ ਵੀ ਪੰਜਾਬੀ ਗਏ ਹੋਏ ਨੇ ਬਾਹਰੇ, ਮੈਨੂੰ ਨਹੀਂ ਲੱਗਦਾ ਕੋਈ ਸਕੂਨ ਅੰਦਰੋਂ ਪਾਉਂਦਾ ਹੋਊ, ਅੰਦਰੋਂ ਕਿਸੇ ਨੂੰ ਸਕੂਨ ਮਿਲਦਾ ਹੋਊ।
ਉੱਥੇ ਤਾਂ ਸੁਣਿਆ ਗਾ ਕਿ ਆਪ ਘਰ ਵਾਲਾ ਘਰ ਨੂੰ ਨਹੀਂ ਮਿਲ ਸਕਦਾ, ਕੋਈ ਵੀ ਸਮਾਂ ਹੀ ਨਹੀਂ ਹੁੰਦਾ ਨਾ ਬੰਦੇ ਕੋਲੇ।
ਹਾਂਜੀ, ਉੱਥੇ ਹੁਣ ਦੇਖੋ ਜੀ, ਮੈਂ ਉਰੋਂ ਕੰਮ ਕਰਕੇ ਗਿਆ ਜੀ, ਜਾਂਦੇ ਨੂੰ ਮੇਰੇ ਰੋਟੀ ਪੱਕੀ ਹੋਣੀ ਹੈ ਜੀ। ਮੈਨੂੰ ਇਹਦੀ ਕੋਈ ਟੈਨਸ਼ਨ ਤਾਂ ਨਹੀਂ ਜੀ, ਕੋਈ ਕੱਪੜੇ ਧੋਣ ਦੀ ਜਾਂ ਕੁਛ ਹੋਰ ਇੱਦਾਂ ਦਾ ਕੋਈ ਕੰਮ ਕਾਰ ਵੀ ਇਹ ਕੰਮ ਕਰ ਰਹੇ ਆ।
ਅੱਛਾ
ਉਹ ਵੀ ਮੁੰਡੇ ਕੰਮ ਕਰਦੇ ਆ ਬਾਹਰੇ ਜੀ, ਉਹਨਾਂ ਨੂੰ ਹੋਰ ਟੈਨਸ਼ਨਾਂ ਬਹੁਤ ਹੁੰਦੀਆਂ ਨੇ ਜੀ।
ਬ੍ਰਦਰ, ਐਸੋ ਵੀ ਸੁਣਨ ਚ ਆਏਗਾ ਕਿ ਗਾਇਕੀ ਵੀ ਕਰਦੇ ਹੋ ਤੇ ਲਿਖਦੇ ਵੀ ਹੋ, ਕੁਝ ਸੁਣਾਓ ਸਾਡੇ ਗਾਹਕਾਂ ਨੂੰ, ਸਾਡੇ ਜੋ ਸਾਡੇ ਦਰਸ਼ਕ ਨੇ ਉਹਨਾਂ ਨੂੰ ਤੁਸੀਂ ਆਪਣੀ ਸੁਰੀਲੀ ਆਵਾਜ਼ 'ਚ ਸੁਣਾਓ।
ਹਾਂ ਜੀ।
ਸੁਣਿਆ ਤੁਹਾਡੀ ਆਵਾਜ਼ ਬੜੀ ਵਧੀਆ ਹੈ।
ਨਾ ਜੀ, ਬਾਤ ਚਲੋ ਜਿੱਦਾਂ ਦੀ ਹੈਗੀ ਆ ਠੀਕ ਹੈ ਜੀ, ਪਰ ਆਪਾਂ ਨੂੰ ਲਿਖਣ ਦਾ ਸ਼ੌਂਕ ਹੈ ਜੀ ਵੱਧ, ਤੇ ਆਪਾਂ ਆਪਦਾ ਗਾਉਣ ਦਾ ਹੈਗੇ ਆ ਜੀ, ਉਹਦੇ ਗਾ ਲੈਂਦੇ ਹਾਂ ਮਾੜਾ ਮੋਟਾ ਜੀ, ਤੇ ਬਾਕੀ ਜ਼ਰੂਰ ਕਰਾਂਗੇ ਹੁਣ ਆਪਾਂ ਵਧੀਆ ਗੀਤ।
ਸਾਡੇ ਦਰਸ਼ਕਾਂ ਨੂੰ ਰੂਬਰੂ ਕਰਾਉਣਾ, ਕੁਝ ਸੁਣਾਓ।
ਹਾਂਜੀ। ਕਹਿੰਦਾ ਹੈ ਕੀ ਵਾਧੇ ਤੇ ਘਾਟੇ ਕੀ ਨੀ, ਸਭ ਕੁਝ ਹੀ ਜਰ ਗਿਆ। ਹਾਏ ਦੇਖ ਡੁੱਬਦੇ ਡੁੱਬਦੇ ਜੇ ਸਮੁੰਦਰਾਂ ਨੂੰ ਤਰ ਗਿਆ।
ਨਾ ਤੂੰ ਪੈਰਾਂ 'ਚ ਰੋਲ ਦਵੀਂ, ਨੀ ਨਾ ਤੂੰ ਪੈਰਾਂ 'ਚ ਰੋਲ ਦਵੀਂ ਸਿਰ ਦੇ ਜੋ ਤਾਜ ਕੁੜੇ, ਸਾਡੇ ਮਿਡਲ ਕਲਾਸਾਂ ਦੇ ਹਾਏ ਦਿਲ ਫਸਟ ਕਲਾਸ ਕੁੜੇ, ਨੀ ਸਾਡੇ ਮਿਡਲ ਕਲਾਸਾਂ ਦੇ ਹਾਏ ਦਿਲ ਫਸਟ ਕਲਾਸ ਕੁੜੇ।
ਲੋ ਵੀ ਦਰਸ਼ਕੋ, ਸਾਡੇ ਚੈਨਲ ਦੇ ਬਾਈ ਨੇ ਇੰਨਾ ਸੋਹਣਾ ਤੁਹਾਨੂੰ ਗਾਣਾ ਗਾ ਕੇ ਸੁਣਾਇਆ। comment ਕਰਕੇ ਜ਼ਰੂਰ ਦੱਸਿਓ ਕਿ ਬਾਈ ਦੀ ਆਵਾਜ਼ ਕਿਹੋ ਜਿਹੀ ਹੈ। ਮੈਨੂੰ ਤਾਂ ਆਵਾਜ਼ ਇਹਨਾਂ ਦੀ ਬੜੀ ਵਧੀਆ ਲੱਗੀ ਹੈ, ਬਹੁਤ ਸੁਰੀਲੀ ਆਵਾਜ਼ ਹੈ ਇਹਨਾਂ ਦੀ। ਕਦੇ ਕਿਸੇ ਨਾਲ ਕੰਟੈਕਟ ਨਹੀਂ ਕੀਤਾ ਕਿ ਯਾਰ ਮੈਂ ਗਾਣੇ ਵੀ ਲਿਖਦਾ ਗਾ, ਕਿਸੇ ਨੂੰ ਗਾਣੇ ਲਿਖ ਕੇ ਵੀ ਲੋਕ ਵਧੀਆ ਪੈਸੇ ਕਮਾ ਲੈਂਦੇ ਨੇ, ਜਾਂ ਗਾ ਵੀ ਲਵਾਂ, ਆਵਾਜ਼ ਬੜੀ ਵਧੀਆ ਹੈ?
ਦੇਖੋ ਜੀ, ਪੈਸੇ ਕਮਾਉਣ ਵਾਲਾ ਤਾਂ ਹੈ ਨਹੀਂ ਇੱਦਾਂ ਜੀ, ਆਪਣਾ ਸ਼ੌਂਕ ਆ ਜੀ ਇਹ। ਪੈਸਾ ਮੈਂ ਇੱਥੋਂ ਕਮਾ ਰਿਹਾ ਜੀ, ਜਿਹੜਾ ਮੇਰਾ ਕੰਮ ਆ ਜੀ, ਇਹ ਮੇਰਾ ਸ਼ੌਂਕ ਆ ਜੀ। ਅਤੇ ਸ਼ੌਂਕ ਦਾ ਮੈਂ ਕੋਈ ਇਹਨੂੰ ਵੇਚਣਾ ਜਾਂ ਕੋਈ ਇੱਦਾਂ ਦਾ ਆਪਣਾ ਹੈ ਨਹੀਂ ਕੋਈ, ਆਪ ਹੀ ਗਾਵਾਂਗੇ, ਆਪ ਹੀ ਲਿਖਦੇ ਹਾਂ, ਆਪ ਹੀ ਗਾਵਾਂਗੇ ਜੀ। ਜੇ ਕੋਈ ਵੀਰ ਕੋਈ ਵਾਰ ਹੁੰਦਾ ਵੀ ਆ, ਕੋਈ ਆਪਣੇ ਆਪ ਕੋਈ ਆਊਗਾ ਲੈਣ, ਆਪਾਂ ਗੀਤ ਕਦੇ ਵੀ ਨਾ ਨਹੀਂ ਕਰਾਂਗੇ, ਆਪਾਂ ਤਾਂ ਦੇਣ ਲਈ ਤਿਆਰ ਬੈਠੇ ਹਾਂ ਜੀ। ਬਾਕੀ ਆਪਾਂ ਆਪ ਚੱਲ ਕਿਸੇ ਦਾ ਕਿਤੇ ਗਏ ਨਹੀਂ ਕਿਸੇ ਸਿੰਗਰ ਕੋਲ ਜੀ, ਅਤੇ ਆਪਾਂ ਜ਼ਰੂਰ ਕਿਸੇ ਨਾ ਕਿਸੇ ਨੂੰ ਜ਼ਰੂਰ ਦੇਵਾਂਗੇ ਗੀਤ ਜੀ, ਜਾਂ ਆਪ ਵੀ ਗਾਵਾਂਗੇ, ਕੋਈ ਨਹੀਂ ਆਪ ਹੀ ਟਰਾਈ ਕਰਾਂਗੇ, ਜੇ ਆਪਦੇ ਪਿੰਡ ਦੇ ਖਾਸ ਹੋਈ ਆ ਤਾਂ ਆਪ ਹੀ ਕਰਾਂਗੇ ਜੀ। ਹਾਂ ਜੀ।
ਕਿਉਂਕਿ ਅੱਜ ਦੇ ਸਮੇਂ ਵਿੱਚ ਨਾ ਗਾਣਾ ਬਣਾਉਣਾ ਵੀ ਕਹਿੰਦੇ ਕਾਫੀ ਕੋਸਟਲੀ ਹੋ ਚੁੱਕਿਆ ਹੈਗਾ। ਤੁਸੀਂ ਆਪਣਾ ਸਾਡੀਆਂ ਦੁਆਵਾਂ ਨੇ, ਤੁਸੀਂ ਆਪਣਾ ਕੰਮ ਕਾਰ ਤੁਹਾਡਾ ਅੱਗੇ ਵਧੇ, ਅੱਗੇ ਵਧੇ, ਤਾਂ ਅਸੀਂ ਜੋ ਤੁਹਾਡਾ ਖਾਬ ਹੈ ਸਿੰਗਰ ਬਣਨ ਦਾ, ਉਹ ਵੀ ਅੱਗੇ ਨਾ ਕਿਤੇ ਨਾ ਕਿਤੇ ਤੁਸੀਂ ਸਿੰਗਰ ਬਣੋ। ਸਾਡੇ ਚੈਨਲ ਦੇ ਰਾਹੀਂ ਵੀ ਅਸੀਂ ਜੋ ਦੇਖ ਰਹੇ ਹਨ ਕਿ ਕੋਈ ਤਾਂ ਇਹ ਫਿਲਮੀ ਕਲਾਕਾਰ ਹੈ, ਚਾਹੇ ਕੋਈ ਡਾਇਰੈਕਟਰ ਹੈ, ਪ੍ਰੋਡਿਊਸਰ ਹੈ, ਵੀ ਤੁਹਾਨੂੰ ਆ ਕੇ ਇੱਥੇ ਅਪਰੋਚ ਕਰੇ।
ਹਾਂਜੀ ਹਾਂਜੀ, ਦੇਖੋ ਕੋਈ ਵੀ ਹੋ ਸਕਦਾ ਜੀ, ਆਪਾਂ ਨੂੰ ਬਹੁਤ ਕਲਾਕਾਰ ਵੀ ਨੇ ਜਿਹੜੇ ਗੀਤ ਕਿਸੇ ਤੋਂ ਲੈ ਕੇ ਗਾਉਂਦੇ ਆ, ਕਿਸੇ ਕਿਤੋਂ ਪੈ ਰੁਪਈਆ ਲਾਉਂਦੇ ਆ, ਲੱਖਾਂ ਰੁਪਈਆ ਲਾ ਲੈਂਦਾ ਗੀਤ ਲੈਣ ਲੱਗੇ ਮੈਨੂੰ ਲੱਗਦਾ ਸ਼ਾਇਦ ਜੀ। ਅਤੇ ਮੈਂ ਤਾਂ ਜ਼ਰੂਰ ਕਹਿਣਾ ਜੀ ਕੋਈ ਨਾ ਕੋਈ ਕਲਾਕਾਰ ਆਵੇ, ਆਪਾਂ ਗੀਤ ਦੇਣ ਲਈ ਤਿਆਰ ਬੈਠੇ ਹਾਂ ਜੀ। ਬਹੁਤ ਲਿਖਿਆ ਪਿਆ ਗੀਤ, ਜਿੱਦਾਂ ਦਾ ਵੀ ਜਿਹਨੂੰ ਪਸੰਦ ਆਵੇ ਜੀ, ਕੋਈ ਦਿੱਕਤ ਨਹੀਂ।
ਜੀ ਬਿਲਕੁਲ, ਤੁਸੀਂ ਦੇਖਿਆਗਾ ਬਾਈ ਨੇ ਜਿੱਥੇ ਇੱਕ ਮਿਸਾਲ ਪੈਦਾ ਕੀਤੀ ਹੈ ਕਿ ਆਪਣਾ ਬਾਈ ਨੇ ਕੰਮਕਾਰ ਕੀਤਾ, BA ਕੀਤੀ, ਕੰਮ ਸਿੱਖਿਆ, ਕੰਮ ਸਿੱਖਣ ਤੋਂ ਬਾਅਦ ਆਪਣਾ ਚੱਲਦਾ ਫਿਰਦਾ ਇਹ ਬਿਜ਼ਨਸ ਕੀਤਾ ਹੋਇਆਗਾ, ਇਸ 'ਚ ਤਾਂ ਕਾਮਯਾਬੀ ਹਾਸਲ ਕਰ ਹੀ ਰਹੇ ਨੇ। ਉੱਥੇ ਹੀ ਜੇ ਗੱਲ ਕੀਤੀ ਜਾਵੇ ਇਹਨਾਂ ਦੀ ਆਵਾਜ਼ ਦੀ, ਤਾਂ ਆਵਾਜ਼ ਬੜੀ ਸੁਰੀਲੀ ਹੈ। ਬਾਈ ਨੇ ਦੱਸਿਆਗਾ ਕਿ ਆਉਣ ਵਾਲੇ ਸਮੇਂ ਵਿੱਚ ਜਦੋਂ ਇਸ ਬਿਜ਼ਨਸ ਤੋਂ ਇਹਨਾਂ ਨੂੰ ਪੈਸਾ ਦੀ ਇਨਕਮ ਵਧੀਆ ਹੋਣ ਲੱਗ ਗਈ, ਤਾਂ ਇਹ ਜਿੱਥੇ ਗਾਣੇ ਲਿਖਦੇ ਹਨ, ਆਪਣਾ ਗਾਣਾ ਜੋ ਆਪ ਲਿਖੇ ਦੇ ਹਨ, ਆਪ ਹੀ ਉਸ ਨੂੰ ਗਾਣਗੇ ਤੇ ਕਾਮਯਾਬੀਆਂ ਹਾਸਲ ਕਰਨਗੇ। ਸਲਾਮ ਹੈ ਇਸ ਨੌਜਵਾਨ ਦੇ ਇਸ ਹੌਸਲੇ ਨੂੰ, ਅਤੇ ਅੱਜ ਦੀ ਨੌਜਵਾਨੀ ਨੂੰ ਵੀ ਕਿਤੇ ਨਾ ਕਿਤੇ ਇਹਨਾਂ ਤੋਂ ਇਹ ਸਿੱਖਿਆ ਲੈਣੀ ਚਾਹੀਦੀ ਹੈ, ਕਦੇ ਵੀ ਨਿਰਾਸ਼ਾ ਨੂੰ ਵੱਲ ਨਹੀਂ ਜਾਣਾ ਚਾਹੀਦਾ। ਜਿੱਥੇ ਆਸ ਹੈ ਉੱਥੇ ਹੀ ਮੁਰਾਦ ਹੈ। ਤੇ ਸਾਡੇ ਦਰਸ਼ਕਾਂ ਨੂੰ ਵੀ ਅਸੀਂ ਇਹ ਗੁਜ਼ਾਰਿਸ਼ ਕਰਾਂਗੇ ਕਿ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਬਾਈ ਦੀ ਜੋ ਆਵਾਜ਼ ਹੈ ਸਾਰੇ ਪਾਸੇ ਪਹੁੰਚ ਸਕੇ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਸਫਰ ਨਿਊਜ਼।